patiala में आज अकाली दल की ओर से मालवा जोन दो में नौजवानों को विभिन्न क्षेत्रों में नुमाइंदगी दी गई, जिससे दो हज़ार सतारह के चुनावों में अकाली दल को और मजबूत किया जा सके। इस मौके Harpal Juneja की ओर से नवनियुक्त ओहदेदारों को नियुक्ति पत्र सौंपे गए। Harpal Juneja ने congress के प्रधान Capt. Amarinder Singh पर चुटकी लेते हुए कहा कि Capt. Amarinder Singh ने अपनी हार स्वीकार कर ली है, क्योंकि वह लोगों से कहते फिरते हैं कि ये उनका आखिरी चुनाव है और उन्हें जरूर जताएं।
ਮੈਂ ਸਮਝਦਾ ਅੱਜ ਦੋ ਹਜ਼ਾਰ ਸਤਾਰਾਂ ਦਾ ਜਿਹੜਾ ਚੋਣ ਹੈ, ਉਹਦਾ ਚੋਣ ਮੈਦਾਨ ਪੂਰਾ ਭਖ ਚੁੱਕਿਆ ਹੈ। ਅੱਜ ਹਰ ਤਰ੍ਹਾਂ ਦੀਆਂ ਪਾਰਟੀਆਂ 'ਚੋਂ, ਚਾਹੇ congress, ਚਾਹੇ ਟੋਪੀਆਂ ਵਾਲੀ ਨਵੀਂ ਪਾਰਟੀ ਹੈ, ਚਾਹੇ ਹੋਰ ਜਿਹੜੀ ਅੱਜ ਕੱਲ੍ਹ ਆਵਾਜ਼ੇ punjab ਪਾਰਟੀ ਬਣਾਉਣ ਦੀ ਗੱਲ ਚੱਲੀ ਸੀ ਸਰਦਾਰ ਨਵਜੋਤ ਸਿੰਘ ਸਿੱਧੂ ਵੱਲੋਂ, ਸਾਰਿਆਂ ਦਾ ਲਗਭਗ ਖੰਡਾਰਾ ਪੈ ਚੁੱਕਿਆ ਹੈ। ਇੱਕੋ ਇੱਕ ਪਾਰਟੀ Shiromani Akali Dal ਤੇ ਭਾਜਪਾ ਦੀ ਜਿਹੜੀ ਪਾਰਟੀ ਨੇ, ਇਹਨਾਂ ਨੇ punjab 'ਚ ਪਿਛਲੇ ਨੌਂ ਸਾਲਾਂ 'ਚ ਇੱਕ punjab ਦੀ ਭਾਈਵਾਲਤਾ ਤੇ ਪੰਜਾਬ 'ਚ ਵਿਕਾਸ ਦੀ ਹਨੇਰੀ ਲਿਆਂਦੀ ਹੈ। ਉਹਨੂੰ ਦੇਖਦੇ ਹੋਏ ਜਿਹੜਾ punjab ਦਾ ਨੌਜਵਾਨ ਹੈ, ਅੱਜ ਉਹ Shiromani Akali Dal ਦਾ ਪੱਲਾ ਫੜ ਕੇ ਦਿਨ ਰਾਤ ਜਿਹੜੇ ਅਗਲੇ ਰਹਿਣ ਆਉਣ ਵਾਲੇ ਚਾਰ ਪੰਜ ਮਹੀਨੇ ਨੇ, ਦੁਬਾਰਾ ਤੋਂ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਸੁਪਨਾ ਹੈ ਤੇ ਪੱਚੀ ਸਾਲ punjab ਦੇ ਲੋਕਾਂ ਦੀ ਸੇਵਾ ਕਰਨ ਦਾ, ਉਸ ਨੂੰ ਤੁਸੀਂ ਅੱਜ ਆਪਦੀ ਅੱਖੀਂ ਦੇਖ ਰਹੇ ਹੋ, ਮਨ ਬਣਾ ਚੁੱਕੇ ਨੇ। ਅੱਜ ਮਾਲਵਾ ਜ਼ੋਨ ਪ੍ਰਧਾਨ ਹੋਣ ਦੇ ਨਾਤੇ ਮੈਂ ਜਿੱਥੇ ਮਾਲਵਾ ਜ਼ੋਨ ਦੇ ਅਹੁਦੇਦਾਰ ਬਣਾਏ ਨੇ, ਤਾਂ ਕੁਛ I T wing ਦੇ ਤੇ ਕੁਛ ਵਪਾਰ ਵਿੰਗ ਦੇ ਅਹੁਦੇਦਾਰ ਸਾਹਿਬਾਨ ਵੀ ਬਣਾਏ ਨੇ। ਔਰ ਜੋ ਨੌਜਵਾਨਾਂ 'ਚ ਮੈਨੂੰ ਉਤਸ਼ਾਹ ਦਿਖ ਰਿਹਾ ਹੈ, ਦੋ ਹਜ਼ਾਰ ਸਤਾਰਾਂ 'ਚ ਦੁਬਾਰਾ ਤੋਂ Shiromani Akali Dal ਤੇ ਭਾਜਪਾ ਦੀ ਸਰਕਾਰ ਬਣਨੀ ਲਗਭਗ ਤੈਅ।
Capt. Amarinder Singh ਅੱਜ ਕੱਲ੍ਹ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਕਿ ਲੋਕਾਂ 'ਚ ਇੱਕੋ ਹੀ ਗੱਲ ਕਹਿੰਦੇ ਨੇ ਕਿ ਮੈਨੂੰ ਆਖਰੀ ਮੌਕਾ ਦੇ ਦਿੱਤਾ ਜਾਵੇ ਤਾਂ ਮੈਂ ਜਿਹੜਾ punjab ਦੀ ਸੇਵਾ ਕਰਨਾ ਚਾਹੁੰਦਾ।
ਮੈਂ ਸਮਝਦਾ ਜਿਹੜਾ ਭਲਵਾਨ ਲੜਾਈ ਤੋਂ ਪਹਿਲਾਂ ਹੀ ਕਹਿ ਦੇ ਵੀ ਮੇਰੀ ਇਹ ਲਾਸਟ ਲੜਾਈ ਹੈ, ਇਹਦਾ ਮਤਲਬ ਉਹ ਹਾਰ ਮੰਨ ਕੇ ਲੜਾਈ ਲੜ ਰਿਹਾ ਹੈ। ਔਰ ਤੁਸੀਂ ਵੀ ਦੇਖਿਆ ਪੂਰੇ ਹਿੰਦੁਸਤਾਨ ਚੋਂ congress ਦਾ ਸਫਾਇਆ ਹੋ ਚੁੱਕਿਆ ਹੈ। ਆਉਣ ਵਾਲੀ ਤੀਹ ਤਰੀਕ ਨੂੰ punjab ਦੇ ਜਿਹੜੇ ਸਰਪ੍ਰਸਤ ਨੇ ਯੂਥ ਅਕਾਲੀ ਦਲ ਦੇ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ, punjab ਪੰਜਾਬੀਆਂ ਦੇ ਨਾਂ ਤੇ ਇੱਕ ਅਸੀਂ ਮੋਟਰਸਾਈਕਲ ਰੈਲੀ ਕਰਨ ਜਾ ਰਹੇ ਹਾਂ, ਰੋਡ ਸ਼ੋਅ ਕਰਨ ਜਾ ਰਹੇ ਹਾਂ, ਜਿਹੜਾ ਮੋਹਾਲੀ ਤੋਂ ਸ਼ੁਰੂ ਹੋ ਕੇ ਪਟਿਆਲੇ ਦੇ ਗੁਰਦੁਆਰਾ, ਇਤਿਹਾਸਿਕ ਗੁਰਦੁਆਰਾ ਸਾਹਿਬ ਮੋਤੀ ਬਾਗ ਗੁਰਦੁਆਰਾ ਸਾਹਿਬ 'ਚ ਖਤਮ ਹੋਊਗਾ। ਉਸ ਦਿਨ ਤੁਸੀਂ ਆਪ ਦੇਖੋਗੇ punjab ਦੇ ਯੂਥ ਦਾ ਜਿਹੜਾ ਹੜ੍ਹ ਹੈ, ਉਹ ਸੜਕਾਂ ਤੇ ਤੁਹਾਨੂੰ ਆਪ ਆਪ ਦੀ ਅੱਖੀਂ ਦਿਖੂਗਾ। ਜਿਹੜੇ ਦਿੱਲੀ 'ਚ ਇਹਨਾਂ ਟੋਪੀਆਂ ਵਾਲੇ ਨੇ, ਕੇਜਰੀਵਾਲ ਨੇ ਝੂਠ ਸੱਚ ਬੋਲ ਕੇ ਆਪਦੀ ਉੱਤੇ ਸਰਕਾਰ ਬਣਾਈ ਸੀ, ਮੈਂ ਵਾਈਫਾਈ ਦੇ ਦੂੰ, ਨੌਕਰੀਆਂ ਦੇ ਦੂੰ ਨੌਜਵਾਨਾਂ ਨੂੰ, ਉੱਥੇ ਦੀਆਂ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਨੂੰ ਸੁਰੱਖਿਆ ਦੇ ਦੂੰ, ਉਹ ਸਾਰਾ ਕੁਝ ਹੀ ਅੱਜ punjab 'ਚ Shiromani Akali Dal ਦੇ ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਰਹਿਨੁਮਾਈ 'ਚ ਦਿੱਤਾ ਗਿਆ। ਔਰ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਦੀ ਰਹਿਨੁਮਾਈ 'ਚ ਜੋ ਨੌਜਵਾਨਾਂ ਨੂੰ ਮਾਣ ਦੋ ਹਜ਼ਾਰ ਬਾਰਾਂ 'ਚ ਮਿਲਿਆ, ਉਹ ਦੋ ਹਜ਼ਾਰ ਸਤਾਰਾਂ 'ਚ ਤੁਸੀਂ ਟਿਕਟਾਂ ਦੀ ਵੰਡ ਜਿਹੜੀ ਹਰ ਪਾਰਟੀ ਕਰ ਰਹੀ, ਅਸੀਂ ਨੌਜਵਾਨਾਂ ਨੂੰ ਟਿਕਟਾਂ ਦੇਵਾਂਗੇ, ਉਹ ਤੁਸੀਂ ਦੋ ਹਜ਼ਾਰ ਸਤਾਰਾਂ 'ਚ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਦੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੌਜਵਾਨਾਂ ਨੂੰ ਜਿਹੜੀਆਂ ਟਿਕਟਾਂ ਪਾਰਟੀਆਂ ਟਿਕਟਾਂ ਦੇਣਗੀਆਂ ਨੌਜਵਾਨਾਂ ਨੂੰ, ਉਹ ਤੁਹਾਨੂੰ ਦੇਖੋ Shiromani Akali Dal ਤੇ ਭਾਜਪਾ ਨੇ ਕਿੰਨੇ ਨੌਜਵਾਨਾਂ ਨੂੰ ਟਿਕਟਾਂ ਦਿੱਤੀਆਂ। ਔਰ ਇੱਕ ਲਾ ਮਿਸਾਲ ਇਕੱਠ ਹੋਣ ਜਾ ਰਿਹਾ ਤੀਹ, ਜਿਹੜੀ ਆਉਣ ਵਾਲੀ ਤੀਹ ਤਰੀਕ ਹੈ, ਗੁਰਦੁਆਰਾ ਮੋਤੀ ਬਾਗ ਸਾਹਿਬ ਉਹਦੀ ਸਮਾਪਤੀ ਹੋਊਗੀ ਰੋਡ ਸ਼ੋਅ ਦੀ।
ਸਰ, ਕਿੰਨੇ ਕੁ ਮੈਂਬਰ ਅੱਜ ਸ਼ਾਮਿਲ ਵੀ ਹੋਏ, ਕੋਈ congress ਦੇ ਹੋਏ ਜੀ ਸ਼ਾਮਿਲ ਨੌਜਵਾਨ?
congress ਦੀ ਸਾਨੂੰ ਲੋੜ ਹੀ ਨਹੀਂ। ਜਿਹੜਾ ਆਮ ਜਿਹੜਾ patiala ਸ਼ਹਿਰ ਤੇ ਖਾਸ ਕਰਕੇ punjab ਦੇ ਨੌਜਵਾਨ ਨੇ, ਉਹ Shiromani Akali Dal ਨਾਲ ਜੁੜ ਰਹੇ ਨੇ। ਅਸੀਂ ਕੋਈ ਕਾਂਗਰਸੀਆਂ ਨੂੰ ਤੋੜਨ ਦੀ ਉਹ ਰਾਜਨੀਤੀ ਨਹੀਂ ਕਰ ਰਹੇ। ਅੱਜ ਜਿਹੜਾ punjab ਦਾ ਨੌਜਵਾਨ ਹੈ, ਉਹ Shiromani Akali Dal ਦੀਆਂ ਖਾਸ ਕਰਕੇ ਜਿਹੜੀਆਂ ਗਰੀਬਾਂ ਪ੍ਰਤੀ ਜਿਹੜੀਆਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਪਾਲਿਸੀ ਚਲਾਈਆਂ ਹੋਈਆਂ, ਉਹਨੂੰ ਦੇਖਦੇ ਹੋਏ punjab ਦਾ ਨੌਜਵਾਨ ਅੱਜ ਪੂਰਾ ਦਾ ਪੂਰਾ ਯੂਥ ਅਕਾਲੀ ਦਲ ਦੇ ਵਿੱਚ ਲੱਗ ਕੇ ਯੂਥ ਅਕਾਲੀ ਦਲ ਨੂੰ ਇੱਕ ਦੁਬਾਰਾ ਤੋਂ, ਜਿਹੜਾ ਪਹਿਲਾਂ ਵੀ ਦੋ ਹਜ਼ਾਰ ਬਾਰਾਂ ਤੇ ਦੋ ਹਜ਼ਾਰ ਸੱਤ 'ਚ ਅਹਿਮ ਰੋਲ ਰਿਹਾ ਯੂਥ ਅਕਾਲੀ ਦਲ ਦਾ ਸਰਕਾਰ ਬਣਾਉਣ 'ਚ, ਉਹ ਦੋ ਹਜ਼ਾਰ ਸਤਾਰਾਂ ਦੀ ਜਿਹੜੀ ਚੋਣ ਹੋਣ ਜਾ ਰਹੀ ਹੈ, ਉਹਦੇ ਵਿੱਚ ਇੱਕ ਬਹੁਤ ਵੱਡਾ ਰੋਲ ਯੂਥ ਅਕਾਲੀ ਦਲ ਦਾ।
इस मौके नए चुने गए उम्मीदवारों ने मालवा जोन दो के प्रधान Harpal Juneja को भरोसा दिया कि वह चुनावों में अकाली दल को और मजबूत करेंगे।
ਸਰਪੰਚ ਸਾਹਿਬ ਨੂੰ ਹਰਪਾਲ ਜੀ ਦੇ ਆਸ਼ੀਰਵਾਦ ਨਾਲ ਇੱਕ ਦਾ ਅਹੁਦਾ ਦਿੱਤਾ ਗਿਆ ਹੈ। ਇਹ ਜੋ ਵੀ ਅਹ, ਸੇਵਾ ਹਰਪਾਲ ਜੀ ਲਾਉਣਗੇ, ਜਿੱਥੇ ਵੀ ਲਾਉਣਗੇ, ਉਸ ਦਾ ਅਕਾਲੀ ਦਲ ਨੂੰ ਮਾਣ ਦਾ ਬਹੁਤ ਵੱਧ ਤੋਂ ਵੱਧ।
ਕਿਸ ਤਰ੍ਹਾਂ ਦੀ ਪਹਿਲ ਰਹੇਗੀ ਜਿਹੜੇ ਹੈਗੇ ਆ, ਕਿਸ ਤਰ੍ਹਾਂ ਦੇ ਕੰਮ?
ਦੇਖੋ, ਜੋ ਵੀ ਲੋਕਾਂ ਦੇ ਜੋ ਵੀ ਅਹ, ਵਾਰਡਾਂ ਦੇ ਜੋ ਵੀ ਕੰਮ ਹੋਣ ਵਾਲੇ ਹੈਗੇ ਨੇ, ਸਰਦਾਰ ਹਰਪਾਲ ਜੀ ਦਾ ਆਸ਼ੀਰਵਾਦ ਲੈ ਕੇ ਜਿਸ ਤਰ੍ਹਾਂ ਦਾ ਵੀ ਕਹਿਣਗੇ, ਸੜਕਾਂ ਦੇ ਹੈ, ਸੀਵਰੇਜ ਦੇ ਹੈ, ਸਟਰੀਟ ਲਾਈਟਸ ਦੇ, ਕੋਈ ਵੀ ਕੰਮ ਨੇ, ਉਹ ਮੈਂ ਪਹਿਲ ਦੇ ਆਧਾਰ ਤੇ ਲੋਕਾਂ ਦੇ ਕਰਾਂ।
ਮੈਂ ਅੱਜ ਜੁਨੇਜਾ ਜੀ ਨੂੰ, Harpal Juneja ਜੀ ਨੂੰ ਤੇ ਸਰਦਾਰ ਭੁਪਿੰਦਰ ਸਿੰਘ ਜੀ ਨੂੰ ਤੇ ਗੁਰਮੀਤ ਸਿੰਘ ਔਰ ਇਹਨਾਂ ਦੇ ਸਾਥੀ ਜਿਹੜੇ ਸਾਰੇ ਨੇ, ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਇਹ ਆਪਣੇ ਇਸ ਅਹੁਦੇ ਦੀ ਜਿਹੜੀ ਮਾਨ ਸਨਮਾਨ ਹੈ ਜਿਹੜਾ ਬਹਾਲ ਰੱਖਣਗੇ। ਸੋ ਮੈਂ ਅੰਤ ਦੇ ਵਿੱਚ ਫੇਰ ਸਰਦਾਰ ਹੀਰਾ ਸਿੰਘ ਜੀ ਗਾਬੜੀਆ, ਜੋ ਕਿ ਸਾਡੇ ਕੌਮੀ ਪ੍ਰਧਾਨ ਨੇ, ਉਹਨਾਂ ਦਾ ਧੰਨਵਾਦ ਕਰਦਾ ਕਰਦਾ ਕਿ ਉਹਨਾਂ ਨੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ।
ਆਪ ਜੀ ਦੇਖ ਰਹੇ ਹੋ patiala ਟੀਵੀ। patiala ਟੀਵੀ ਜੋੜੇ ਆਪ ਜੀ ਨੂੰ ਸੋਹਣੇ punjab ਅਤੇ ਦੇਸ਼ ਨਾਲ। ਹਮੇਸ਼ਾ ਦੇਖਦੇ ਰਹੋ patiala TV.
Guru Nanak Institute of Medical Technology, Dubai Global Achiever Award ਨਾਲ ਸਨਮਾਨਿਤ, ਆਈਪੀਐਮਟੀ ਤੇ ਯੂਨੀਵਰਸਿਟੀ ਅਤੇ ਪੀਟੀਯੂ ਤੋਂ ਮਾਨਤਾ ਪ੍ਰਾਪਤ। ਦਸਵੀਂ ਅਤੇ ਪਲੱਸ ਟੂ ਤੋਂ ਬਾਅਦ O T, D M L T, X-ray, ophthalmic assistant, E C G, physiotherapy ਡਿਪਲੋਮੇ। ਇੱਥੇ computerised lab, operation theatre, X-ray plant, E C G machine, eye testing ਅਤੇ ਚਸ਼ਮੇ ਬਣਾਉਣ ਦੀਆਂ ਮਸ਼ੀਨਾਂ ਵੀ ਮੌਜੂਦ ਹਨ। ਹੋਸਟਲ ਵਿੱਚ ਖਾਣੇ ਦਾ ਖਾਸ ਪ੍ਰਬੰਧ। ਅੱਜ ਹੀ ਸੰਪਰਕ ਕਰੋ Guru Nanak Institute of Medical Technology, main road, factory area, ਨੇੜੇ ਸ਼ਿਵ ਮੰਦਿਰ, patiala.